ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਜੀ, ਅਸੀਂ ਦੱਸ ਦਈਏ ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, ਮੋਟੀਵੇਸ਼ਨਲ ਵੀਡੀਓਜ਼ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰੇ ਜੀ। ਜਿਵੇਂ ਕਿ ਤੁਸੀਂ ਅੱਜ ਥੰਬਨੇਲ ਦੇ ਵਿੱਚ ਦੇਖਿਆ ਜੀ ਕਿ ਇਹ ਜਿਹੜੀ ਸੱਚੀ ਹੱਡਬੀਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੇ ਇੱਕ ਭੈਣ ਤੇ ਕਿਰਪਾ ਕੀਤੀ ਤੇ ਚਾਰ ਪੁੱਤਰਾਂ ਦੀ ਦਾਤ ਦਿੱਤੀ। ਕਿਵੇਂ ਹੋਈ ਜੀ ਸਾਰੀ ਘਟਨਾ? ਬਹੁਤ ਹੀ ਪਿਆਰੀ ਘਟਨਾ ਆ ਜੀ। ਤੁਸੀਂ ਜਰੂਰ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਸੁਣਿਓ ਜੀ। ਦੇਖਿਓ ਜੀ, ਇਸ ਨੂੰ ਸੁਣਨ ਤੋਂ ਬਾਅਦ ਬਹੁਤ ਤੁਹਾਡਾ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਵਿਸ਼ਵਾਸ ਆ ਹੋਰ ਵੀ ਪੱਕਾ ਹੋ ਜਾਣਾ ਜੀ। ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੈ ਜੀ ਕਿ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਸਾਡੇ ਜਾਗਦੇ ਗੁਰੂ ਨੇ। ਗੁਰੂ ਜੀ ਨੂੰ ਕੋਈ ਸੁਣਾਉਣ ਵਾਲਾ ਚਾਹੀਦਾ, ਕਿਉਂਕਿ ਗੁਰੂ ਜੀ ਬੇਨਤੀਆਂ ਸੁਣਦੇ ਨੇ। ਗੁਰੂ ਜੀ ਨਾਲ ਕੋਈ ਗੱਲਾਂ ਕਰਨ ਵਾਲਾ ਚਾਹੀਦਾ ਜੀ, ਕਿਉਂਕਿ ਗੁਰੂ ਜੀ ਗੱਲਾਂ ਵੀ ਕਰਦੇ ਆ। ਜਿੰਨੀ ਕੋਈ ਭਾਵਨਾ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਧਿਆਉਂਦਾ ਆ ਜੀ, ਸਿਮਰਦਾ ਆ, gurugranthsahibji ਉਹਨਾਂ ਦੀਆਂ ਓਨੀਆਂ ਹੀ ਝੋਲੀਆਂ ਭਰ ਦਿੰਦੇ ਆ। ਇੱਦਾਂ ਹੀ ਜੀ ਘਟਨਾ ਵਾਪਰੀ ਇੱਕ ਭੈਣ ਜਿਨ੍ਹਾਂ ਦਾ ਨਾਮ ਜੀ ਕਰਤਾਰੀ ਹੁੰਦਾ। ਜਿਹੜੀ ਭੈਣ ਹੁੰਦੇ ਆ ਜੀ ਬਹੁਤ ਵਿਸ਼ਵਾਸ ਰੱਖਦੇ ਗੁਰੂ ਗ੍ਰੰਥ ਸਾਹਿਬ ਜੀ ਤੇ, ਤੇ ਫਿਰ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੀ ਝੋਲੀ ਭਰਦੇ ਆ। ਜਿਹੜੇ ਕਰਤਾਰੀ ਇਹ ਭੈਣ ਨੇ, ਇਹ ਜੀ ਹਿੰਦੂ ਪਰਿਵਾਰ ਨਾਲ ਸੰਬੰਧਿਤ ਨੇ ਤੇ ਵਿਆਹ ਨੂੰ 10 ਸਾਲ ਹੋ ਚੁੱਕੇ ਹੁੰਦੇ ਆ ਜੀ, ਕੋਈ ਬੱਚਾ ਨਹੀਂ ਹੁੰਦਾ ਘਰ ਦੇ ਵਿੱਚ। ਬਹੁਤ ਨੱਕ ਗੋਡੇ ਰਗੜਦੇ ਆ, ਬਹੁਤ ਥਾਵਾਂ ਤੇ ਜਾਂਦੇ ਨੇ, ਬਹੁਤ ਹਰ ਇੱਕ ਡਾਕਟਰ ਨੂੰ ਵੀ ਦਿਖਾ ਕੇ ਦੇਖ ਲੈਂਦੇ ਨੇ, ਦੂਸਰੀ ਤਰ੍ਹਾਂ ਵੀ ਹਰ ਇੱਕ ਮੰਦਰ ਜਿੱਥੇ ਕਿਸੇ ਨੇ ਦੱਸਣਾ ਉੱਥੇ ਕੋਈ ਵਰਤ ਰੱਖਣੇ, ਬਹੁਤ ਕੁਛ ਜੀ ਇਹਨਾਂ ਨੇ ਕਰਿਆ। 10 ਸਾਲ ਹੋ ਜਾਂਦੇ ਆ, ਕੋਈ ਜਵਾਕ ਨਹੀਂ ਹੁੰਦਾ ਤੇ ਬਹੁਤ ਹੀ ਮਾਯੂਸ ਰਹਿੰਦੇ ਆ, ਕਿਉਂਕਿ ਜੀ ਨਾਰਮਲ ਆ, ਜਦੋਂ ਇੱਕ ਜਿਹੜੀ ਔਰਤ ਹੁੰਦੀ ਆ, ਜਦੋਂ ਬੱਚਾ ਨਹੀਂ ਹੁੰਦਾ ਤੇ ਉਹਦੀ ਜਿਹੜੀ ਇੱਕ ਮੈਂਟਲੀ ਕੰਡੀਸ਼ਨ ਹੁੰਦੀ ਆ, ਉਹ ਇੱਕ ਔਰਤ ਹੀ ਸਮਝ ਸਕਦੀ ਆ। ਸੋ ਜੀ ਕੀ ਹੁੰਦਾ ਵਾ, waheguru ਜੀ ਦੀ ਐਸੀ ਖੇਡ ਹੁੰਦੀ ਹੈ ਜੀ, ਇਹਨਾਂ ਦੇ ਜਿਹੜਾ ਨਾਲ ਗੁਆਂਢ ਹੁੰਦਾ ਜੀ ਉਹ ਸਿੱਖ ਪਰਿਵਾਰ ਹੁੰਦਾ ਆ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ। ਤੇ ਜੀ ਕੀ ਹੁੰਦਾ ਵਾ, ਜਦੋਂ ਕਰਤਾਰੀ ਇੱਦਾਂ ਹੀ ਉਹਨਾਂ ਨਾਲ ਗੱਲ ਕਰਦੀ ਆ ਆਪਣੇ ਗੁਆਂਢੀਆਂ ਦੇ ਨਾਲ ਕਿ ਮੈਂ ਹੈ ਨਾ, ਕਿਉਂਕਿ ਮੋਸਟਲੀ ਆਪਾਂ ਨੂੰ ਆਪਣੀ ਆਸ ਗੁਆਂਢ ਪਤਾ ਹੀ ਹੁੰਦਾ ਜੀ। ਤੇ ਜੀ ਜਿਹੜੇ ਫਿਰ ਉਹ ਸਿੱਖ ਫੈਮਿਲੀ ਦੇ ਵਿੱਚੋਂ ਜਿਹੜੇ ਭੈਣ ਹੁੰਦੇ ਨੇ, ਫਿਰ ਉਹ ਉਹਨਾਂ ਨੂੰ ਦੱਸਦੇ ਨੇ ਕਿ ਤੁਸੀਂ ਚਲੋ ਜਿੱਥੇ ਇੰਨੀ ਥਾਂ 'ਤੇ ਘੁੰਮੇ ਫਿਰੇ ਹੋ, ਇੰਨੀ ਥਾਂ 'ਤੇ ਤੁਸੀਂ ਮੱਥੇ ਹੈ ਨਾ ਟੇਕੇ ਆ, ਗੋਡੇ ਰਗੜੇ ਆ, ਤੁਸੀਂ ਇੱਦਾਂ ਕਰੋ, ਤੁਸੀਂ ਇੱਕ ਵਾਰੀ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰੋ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਗੁਰਦੁਆਰਾ ਸਾਹਿਬ ਜਾਓ ਅਤੇ ਬਾਣੀ ਪੜ੍ਹਿਆ ਕਰੋ, ਸੁਣਿਆ ਕਰੋ ਅਤੇ ਉੱਥੇ ਸੇਵਾ ਕਰਿਆ ਕਰੋ। ਤੁਸੀਂ ਦੇਖਿਓ gurugranthsahibji ਜ਼ਰੂਰ ਤੁਹਾਡੀਆਂ ਝੋਲੀਆਂ ਭਰਨਗੇ। ਅਤੇ ਜੀ ਉਹ ਜਿਹੜੀ ਭੈਣ ਹੁੰਦੀ ਆ ਕਰਤਾਰੀ, ਅਤੇ ਜੀ ਉਹ ਉਹਨਾਂ ਦੀ ਗੱਲ ਮੰਨਦੀ ਆ, ਕਿਉਂਕਿ ਦੇਖੋ ਜੀ ਜਦੋਂ ਆਪਾਂ ਨੂੰ ਕਿਤੋਂ ਵੀ ਰਸਤਾ ਨਾ ਲੱਭਦਾ ਹੋਵੇ ਨਾ, ਆਪਾਂ ਨੂੰ ਜੋ ਚਾਹੀਦਾ ਹੁੰਦਾ ਆ, ਅਤੇ ਜਦੋਂ ਆਪਾਂ ਨੂੰ ਉਹ ਨਹੀਂ ਮਿਲਦਾ ਤਾਂ ਆਪਾਂ ਹਰ ਥਾਂ 'ਤੇ ਜਾਂਦੇ ਹਾਂ, ਜਿੱਥੋਂ ਆਪਾਂ ਨੂੰ ਆਸ ਲੱਗਦੀ ਆ ਕਿ ਇੱਥੋਂ ਸਾਡਾ ਕੰਮ ਹੋ ਸਕਦਾ, ਆਪਾਂ ਉਹ ਹਰ ਥਾਂ 'ਤੇ ਜਾਂਦੇ ਹਾਂ। ਅਤੇ ਕਰਤਾਰੀ ਦੇ ਮਨ ਦੇ ਵਿੱਚ ਵੀ ਮਾਂ ਬਣਨ ਦੀ ਜਿਹੜੀ ਇੱਛਾ ਸੀਗੀ ਜੀ, ਉਹ ਮੰਨ ਜਾਂਦੀ ਆ ਕਿ ਹਾਂਜੀ ਮੈਂ ਜ਼ਰੂਰ ਜਾਇਆ ਕਰੂੰਗੀ ਜੀ। ਕਰਤਾਰੀ ਜੀ ਆਪਣਾ ਅੰਮ੍ਰਿਤ ਵੇਲੇ ਉੱਠਦੀ ਆ, ਇਸ਼ਨਾਨ ਕਰਦੀ ਆ, ਫਿਰ ਗੁਰਦੁਆਰਾ ਸਾਹਿਬ ਜਾਂਦੀ, ਉੱਥੇ ਬਾਣੀ ਪੜ੍ਹਦੀ ਆ, ਫਿਰ ਜੀ ਬਾਣੀ ਸੁਣਦੀ ਆ, ਪੜ੍ਹਦੀ ਆ, ਉੱਥੇ ਜਾ ਕੇ ਗੁਰਦੁਆਰਾ ਸਾਹਿਬ ਜਾ ਕੇ ਜੀ ਸੇਵਾ ਕਰਦੀ ਆ ਭਾਂਡਿਆਂ ਦੀ। ਅਤੇ ਕਾਫੀ ਦਿਨ ਜੀ ਇੱਦਾਂ ਹੀ ਉਹ ਮਹੀਨੇ ਹੋ ਜਾਂਦੇ ਆ ਉਹਨਾਂ ਨੂੰ ਜਾਂਦਿਆਂ ਨੂੰ, ਅਤੇ ਬਸ waheguru ਜੀ ਦਾ ਨਾਮ ਜਪਦੇ ਹੋਏ ਸੇਵਾ ਕਰਦੀ ਆ, ਬਾਣੀ ਪੜ੍ਹਦੀ ਆ, ਉੱਥੇ ਬੈਠ ਕੇ ਬਾਣੀ ਸੁਣਦੀ ਆ ਜੀ ਉਹ। ਇੱਕ ਦਿਨ ਜੀ ਇੱਦਾਂ ਹੀ ਜਦੋਂ ਸੇਵਾ ਕਰ ਰਹੇ ਸੀਗੇ ਕਰਤਾਰੀ ਭੈਣ, ਅਤੇ ਉੱਧਰੋਂ ਅਰਦਾਸ ਦਾ ਟਾਈਮ ਹੋ ਰਿਹਾ ਸੀਗਾ। ਕਰਤਾਰੀ ਭੈਣ ਨੇ ਸੋਚਿਆ ਕਿ ਕਿਉਂ ਨਾ ਅੱਜ ਮੈਂ ਅਰਦਾਸ ਵਿੱਚ ਸ਼ਾਮਲ ਹੋਵਾਂ। ਜਾ ਕੇ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਆ, ਅਤੇ ਜਦੋਂ ਅਰਦਾਸ ਹੁੰਦੀ ਆ ਜੀ ਉੱਥੇ ਫਿਰ ਜਦੋਂ ਹੁਕਮਨਾਮਾ ਲਿਆ ਜਾਂਦਾ ਜੀ, ਅਤੇ ਹੁਕਮ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਪੰਕਤੀਆਂ, ਅਤੇ ਪੰਕਤੀਆਂ ਕੀ ਸੀਗੀਆਂ ਜੀ? ਦਰਸਣ ਪਰਸਣ ਸਰਸਣ ਹਰਸਣ ਰੰਗ ਰਤੀ ਕਰਤਾਰੀ ਰੇ। ਅਤੇ ਜਦੋਂ ਜੀ ਉਹ ਹੁਕਮਨਾਮਾ ਜਦੋਂ ਲੈਂਦੇ ਨੇ ਅਤੇ ਉਹ ਪੰਕਤੀਆਂ ਸੁਣਦੀ ਆ ਕਰਤਾਰੀ, ਅਤੇ ਉੱਠ ਕੇ ਜੀ ਉਹ ਉੱਚੀ ਉੱਚੀ ਯਾਨੀ ਸ਼ੋਰ ਮਚਾਉਂਦੀ ਆ ਜੀ, ਬੋਲਦੀ ਆ ਜੀ ਸਾਰਿਆਂ ਨੂੰ ਜਿਹੜੀ ਉੱਥੇ ਸੰਗਤ ਬੈਠੀ ਹੁੰਦੀ ਆ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਨੇ ਮੇਰੀ ਜਿਹੜੀ ਵੀ ਅਰਦਾਸ ਆ ਉਹ ਕਬੂਲ ਕਰ ਲਈ ਆ। ਗੁਰੂ ਗ੍ਰੰਥ ਸਾਹਿਬ ਜੀ ਨੇ ਖੁਦ ਕਿਹਾ ਵਾ ਕਿ ਤੇਰੇ ਘਰ ਚਾਰ ਪੁੱਤਰਾਂ ਦੀ ਦਾਤ ਹੋਵੇਗੀ। ਅਤੇ ਸਾਰੇ ਜੀ ਦੇਖ ਕੇ ਸੁਣ ਕੇ ਹੈਰਾਨ ਹੋ ਜਾਂਦੇ ਆ, ਕਹਿੰਦੇ ਕਿ ਤੂੰ ਝੂਠ ਕਿਉਂ ਬੋਲ ਰਹੀ ਆ, ਗੁਰੂ ਗ੍ਰੰਥ ਸਾਹਿਬ ਜੀ ਕਿੱਥੇ ਬੋਲੇ ਨੇ? ਉਹ ਕਹਿੰਦੀ ਨਹੀਂ, ਤੁਸੀਂ ਸੁਣਿਆ ਨਹੀਂ ਉਹਨਾਂ ਨੇ ਕੀ ਕਿਹਾ ਵਾ, ਹੁਕਮਨਾਮੇ ਦੇ ਵਿੱਚ ਕੀ ਆਇਆ ਵਾ? ਦਰਸਨ ਪਰਸਣ ਸਰਸਣ ਹਰਸਣ ਰੰਗ ਰਤੀ ਕਰਤਾਰੀ ਰੇ, ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਮੈਨੂੰ ਚਾਰ ਪੁੱਤਰਾਂ ਦੀ ਦਾਤ ਬਖਸ਼ੀ ਆ, ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਨੇ ਹੀ ਮੈਨੂੰ ਕਿਹਾ ਕਿ ਤੇਰੇ ਘਰ ਚਾਰ ਪੁੱਤਰ ਹੋਣਗੇ। ਅਤੇ ਜੀ ਸਾਰੇ ਉਸਨੂੰ ਐਂ ਹੀ ਸਮਝਦੇ ਆ ਕਿ ਹੈ ਨਾ ਹੋ ਸਕਦਾ ਚਲੋ ਬੱਚਾ ਨਹੀਂ ਹੋ ਰਿਹਾ ਅਤੇ ਇਸ ਕਰਕੇ ਉਹਦੀ ਜਿਹੜੀ ਮੈਂਟਲੀ ਕੰਡੀਸ਼ਨ ਆ ਉਹ ਅਪਸੈਟ ਸਮਝਣ ਲੱਗ ਜਾਂਦੇ ਆ ਲੋਕ।
ਪਰ ਇਹ ਕਰਤਾਰੀ ਦਾ ਵਿਸ਼ਵਾਸ ਹੁੰਦਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵਿਸ਼ਵਾਸ ਹੁੰਦਾ। ਉਹ ਸੋਚਦੀ ਆ ਕਿ ਮੇਰੇ ਘਰ ਚਾਰ ਪੁੱਤਰ ਹੋਣਗੇ ਤੇ ਉਹਨਾਂ ਦੇ ਜਿਹੜੇ ਚਾਰ ਪੁੱਤਰਾਂ ਦੇ ਨਾਮ ਆ gurugranthsahibji ਹੁਕਮਨਾਮੇ ਦੇ ਵਿੱਚ ਜਿਹੜੇ ਦਰਸ਼ਨ, ਪਰਸਨ, ਸਰਸਣ, ਹਰਸਣ, ਤੇ ਉਹ ਇਹੀ ਉਹਨੂੰ ਐਂ ਹੀ ਹੁੰਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੇ ਮੈਨੂੰ ਮੇਰੇ ਚਾਰ ਪੁੱਤਰਾਂ ਦੇ ਨਾਮ ਦੱਸਿਆ ਕਿ ਤੇਰੇ ਘਰ ਇਹ ਚਾਰ ਪੁੱਤਰ ਹੋਣਗੇ। ਤੇ ਜੀ ਉਹ ਬਹੁਤ ਉਹਨੂੰ ਵਿਸ਼ਵਾਸ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਤੇ, ਤੇ ਇੱਦਾਂ ਹੀ ਉਹ ਗੁਰਦੁਆਰਾ ਸਾਹਿਬ ਆਉਂਦੀ ਰਹਿੰਦੀ ਆ, ਸੇਵਾ ਵੀ ਕਰਦੀ ਆ, ਬਾਣੀ ਵੀ ਪੜ੍ਹਦੀ ਆ। ਤੇ ਕੀ ਹੁੰਦਾ ਜੀ, ਸਾਲ ਬਾਅਦ ਉਹਦੇ ਘਰ ਇੱਕ ਪੁੱਤਰ ਜਨਮ ਲੈਂਦਾ, ਪਹਿਲਾ ਪੁੱਤਰ ਜੀ, ਤੇ ਉਹਦਾ ਨਾਮ ਉਹ ਰੱਖਦੀ ਆ ਦਰਸ਼ਨ। ਦਰਸ਼ਨ ਰੱਖਦੀ ਆ ਜੀ ਉਸਦੇ ਆਪਣੇ ਬੇਟੇ ਦਾ ਨਾਮ। ਉਸ ਤੋਂ ਬਾਅਦ ਜੀ ਨਿਰੰਤਰ ਸਾਲ ਅਗਲੇ ਸਾਲ, ਫਿਰ ਅਗਲੇ ਸਾਲ ਇਹਦੇ ਚਾਰ ਪੁੱਤਰ ਉਹਦੇ ਘਰ ਜਨਮ ਲੈਂਦੇ ਆ ਤੇ ਚਾਰਾਂ ਪੁੱਤਰਾਂ ਦੇ ਵਿੱਚੋਂ ਵੱਡੇ ਦਾ ਨਾਮ ਦਰਸ਼ਨ, ਦੂਸਰੇ ਦਾ ਪਰਸਨ, ਤੀਸਰੇ ਦਾ ਸਰਸਨ ਤੇ ਚੌਥੇ ਦਾ ਹਰਸਨ ਰੱਖਦੀ ਹੈ ਜੀ ਉਹ ਨਾਮ। ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਇੰਨਾ ਭਰੋਸਾ ਹੁੰਦਾ, ਉਹਨੂੰ ਪਤਾ ਸੀ ਕਿ gurugranthsahibji ਮੇਰੀ ਝੋਲੀ ਜ਼ਰੂਰ ਭਰਨਗੇ, ਕਿਉਂਕਿ ਵਿਸ਼ਵਾਸ ਰੱਖ ਕੇ ਜਿਹੜਾ ਵੀ ਪਰਸਨ ਆ ਜੀ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖ ਕੇ ਉਹਨਾਂ ਨੂੰ ਧਿਆਉਂਦਾ ਵਾ, ਇਹ ਤਾਂ ਹੋ ਹੀ ਨਹੀਂ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਉਹ ਬੰਦੇ ਦੀ ਝੋਲੀ ਨਾ ਭਰਨ। ਕੋਈ ਦੁਨੀਆ ਦੀ ਐਸੀ ਸ਼ੈ ਨਹੀਂ ਹੈਗੀ ਜਿਹੜੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਪਣੀ ਝੋਲੀ 'ਚ ਨਾ ਪਵਾ ਸਕੋ। ਪਰ ਗੱਲ ਸੱਚੀ ਸ਼ਰਧਾ ਦੀ ਆ, ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ ਜੀ ਅੰਦਰੋਂ। ਜਦੋਂ ਅਸੀਂ ਉਸ ਮਾਲਕ ਤੇ ਭਰੋਸਾ ਕਰਕੇ ਬੈਠਾਂਗੇ, ਸੱਚੀ ਭਾਵਨਾ ਨਾਲ ਅਰਦਾਸ ਕਰਾਂਗੇ, ਗੁਰੂ ਗ੍ਰੰਥ ਸਾਹਿਬ ਜੀ ਮਾਲਕ ਜੀ ਸਾਡੀਆਂ ਬੇਨਤੀਆਂ ਸੁਣਦੇ ਆ, ਸਾਡੀਆਂ ਝੋਲੀਆਂ ਭਰਨਗੇ। ਤੇ ਮਾਲਕ ਸਾਡੀਆਂ ਬੇਨਤੀਆਂ ਸੁਣ ਕੇ ਸਾਡੀਆਂ ਝੋਲੀਆਂ ਭਰਦੇ ਆ ਜੀ। ਇਹ ਜਿਹੜੀ ਸਾਰੀ ਘਟਨਾ ਜੀ ਕਰਤਾਰੀ ਦੇ ਜਿਹੜੇ ਵੱਡੇ ਬੇਟੇ ਆ ਦਰਸ਼ਨ ਜੀ ਨੇ ਸੁਣਾਈ ਕਿ ਮੇਰੀ ਮਾਂ ਦੇ ਨਾਲ ਕਿਵੇਂ ਕਰਾਮਾਤ ਹੋਈ। ਕਹਿਣ ਦਾ ਭਾਵ ਇਹੀ ਹੈ ਕਿ ਕੱਲਾ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਨਾ ਮੁੜ ਆਇਆ ਕਰੋ ਜੀ, ਵਿਸ਼ਵਾਸ ਵੀ ਰੱਖਿਆ ਕਰੋ, ਕਿਉਂਕਿ ਜਿਸ ਦਿਨ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਰੱਖ ਲਿਆ, ਅਸੀਂ ਇਹ ਸੋਚ ਕੇ ਮੱਥਾ ਟੇਕਣ ਲੱਗ ਪਏ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਲਈ ਰੱਬ ਆ, ਉਸ ਦਿਨ ਸਾਡੀਆਂ ਖਾਲੀਆਂ ਝੋਲੀਆਂ ਭਰਨੀਆਂ ਸ਼ੁਰੂ ਹੋ ਜਾਣਗੀਆਂ। ਜਿੰਨਾ ਕੋਈ ਵਿਸ਼ਵਾਸ ਰੱਖੇਗਾ ਗੁਰੂ ਓਨੀ ਕਿਰਪਾ ਕਰਨਗੇ। ਸੋ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜ਼ਰੂਰ ਵਿਸ਼ਵਾਸ ਰੱਖਿਆ ਕਰੋ, ਕਿਉਂਕਿ ਟਾਈਮ ਜ਼ਰੂਰ ਲੱਗਦਾ ਵਾ, ਪਰ ਗੁਰੂ ਜੀ ਜਦੋਂ ਤੁਹਾਡਾ ਵਿਸ਼ਵਾਸ ਪਰਖਦੇ ਆ ਤੇ ਤੁਸੀਂ ਉਹਨਾਂ ਦੀ ਉਸ ਕਸੌਟੀ ਤੇ ਖਰੇ ਉਤਰਦੇ ਹੋ ਨਾ, ਫਿਰ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਬੱਚਿਆਂ ਤੋਂ ਖੁਸ਼ ਹੁੰਦੇ ਆ ਤੇ ਖੁਸ਼ ਹੋ ਕੇ ਉਹ ਹਰ ਇੱਕ ਦਾਤ ਆਪਣੇ ਬੱਚੇ ਦੀ ਝੋਲੀ 'ਚ ਪਾਉਂਦੇ ਆ। ਜਿਵੇਂ ਕਰਤਾਰੀ ਨੂੰ ਵਿਸ਼ਵਾਸ ਸੀ, ਦੇਖੋ ਜੀ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਹੋਏ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਸ਼ਵਾਸ, ਉਹਨਾਂ ਦਾ ਦਿਲ ਜਿੱਤਿਆ ਭਗਤੀ ਦੇ ਨਾਲ, ਵਿਸ਼ਵਾਸ ਦੇ ਨਾਲ। ਤੇ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ 10 ਸਾਲ ਉਹਨਾਂ ਦੇ ਘਰ ਬੱਚਾ ਨਹੀਂ ਹੋਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਚਾਰ ਪੁੱਤਰਾਂ ਦੀ ਦਾਤ ਦਿੱਤੀ ਜੀ। ਤੇ ਉਹ ਦੱਸਦੇ ਨੇ ਕਰਤਾਰੀ ਦੇ ਬੇਟੇ ਕਿ ਅਸੀਂ gurugranthsahibji ਤੇ ਬਹੁਤ ਭਰੋਸਾ ਰੱਖਦੇ ਹਾਂ। ਸਾਡੀ ਮਾਤਾ ਜੀ ਵੀ ਬਹੁਤ ਭਰੋਸਾ ਰੱਖਦੇ ਸੀ, ਅਸੀਂ ਵੀ ਬਹੁਤ ਭਰੋਸਾ ਰੱਖਦੇ ਹਾਂ ਤੇ waheguru ਜੀ ਕਿਰਪਾ ਦੇ ਨਾਲ, waheguru ਜੀ ਦੀ ਕਿਰਪਾ ਦੇ ਨਾਲ ਅਸੀਂ ਚਾਰੋਂ ਭਰਾ ਆਪਣੀ ਲਾਈਫ ਦੇ ਵਿੱਚ ਬਹੁਤ ਵਧੀਆ ਅਸੀਂ ਸੈੱਟ ਵਾਂ ਜੀ। ਸਾਡੇ ਕਾਰੋਬਾਰ ਬਹੁਤ waheguru ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ 'ਚ ਨੇ। ਇਹਨਾਂ ਦੇ ਮਾਤਾ ਜੀ ਦਾ ਦੇਹਾਂਤ ਹੋ ਚੁੱਕਾ ਹੁਣ, ਪਰ ਇਹ ਦੱਸਦੇ ਨੇ, ਕਹਿੰਦੇ ਸਾਡਾ ਪਰਿਵਾਰ ਗੁਰੂ ਗ੍ਰੰਥ ਸਾਹਿਬ ਜੀ ਤੇ ਅੱਜ ਵੀ ਭਰੋਸਾ ਕਰਦਾ, ਅਸੀਂ ਅੱਜ ਵੀ ਗੁਰਦੁਆਰਾ ਸਾਹਿਬ ਸੇਵਾ ਕਰਦੇ ਹਾਂ ਕਿ ਸਾਡੇ ਪਰਿਵਾਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੇ ਤਾਰ ਦਿੱਤਾ। ਸੋ ਜਦੋਂ ਤੁਸੀਂ ਵੀ ਜੀ ਭਰੋਸਾ ਰੱਖੋਗੇ, waheguru ਜੀ ਤੁਹਾਡੇ ਪਰਿਵਾਰ ਨੂੰ ਵੀ ਤਾਰਨਗੇ। ਸੋ ਇਹ ਸੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਪਲੀਜ਼ ਜਰੂਰ ਦੱਸਣਾ ਜੀ ਕਮੈਂਟ ਬਾਕਸ ਦੇ ਵਿੱਚ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।